ਸਤਿ ਸ਼੍ਰੀ ਅਕਾਲ ਦੋਸਤੋ, GPS Punjabi ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਪੰਜਾਬ ਅੰਦਰ ਹਰ ਦਿਨ ਆਪਾਂ ਕੋਈ ਨਾ ਕੋਈ ਚੋਰੀ ਦੀਆਂ ਵਾਰਦਾਤਾਂ ਆਮ ਹੀ ਸੁਣਦੇ ਹਾਂ, ਪਰ ਹੁਣ ਚੋਰੀ ਜਿਹੜੀ ਵਾਰਦਾਤਾਂ ਨੇ ਉਹ ਇੰਨੀਆਂ ਵੱਧ ਚੁੱਕੀਆਂ ਨੇ ਵੀ ਆਮ ਬੰਦਾ ਵੀ ਪਰੇਸ਼ਾਨ ਹੋ ਗਿਆ ਉਹ ਤੋਂ। ਤੇ ਘੱਗੇ ਇਲਾਕੇ ਦੇ ਵਿੱਚ ਬੀਤੇ ਦਿਨੀਂ ਤਿੰਨ ਚਾਰ ਚੋਰੀਆਂ ਹੋਈਆਂ, ਉਦੋਂ ਪਹਿਲਾਂ ਤਾਂ ਲਗਾਤਾਰ ਪਤਾ ਨਹੀਂ ਕਿੰਨੀਆਂ ਕੁ ਚੋਰੀਆਂ ਹੋ ਚੁੱਕੀਆਂ ਨੇ, ਪਰ ਪ੍ਰਸ਼ਾਸਨ ਦੇ ਕੰਨ ਤੋਂ ਜੂੰ ਨਹੀਂ ਸਰਕਦੀ, ਕੋਈ ਵੀ ਹਜੇ ਤੱਕ ਕੋਈ ਕਾਰਵਾਈ ਜਾਂ ਚੋਰ ਕੋਈ ਨਹੀਂ ਫੜਿਆ ਗਿਆ। ਤੇ ਬੀਤੇ ਦਿਨ ਪਹਿਲਾਂ ਹੀ ਘੱਗੇ ਦੋ ਤਿੰਨ ਚੋਰੀਆਂ ਹੋਈਆਂ ਨੇ। ਲੋਹੇ ਦੀ ਦੁਕਾਨ ਤੋਂ ਸਮਾਨ ਚੱਕਿਆ ਗਿਆ, ਇੱਕ ਦੋ ਕੰਬਾਈਨਾਂ ਵਾਲੀਆਂ ਜਿਹੜੀਆਂ ਸ਼ਾਪਸ ਨੇ ਉੱਥੋਂ ਵੀ ਸਮਾਨ ਚੱਕਿਆ ਗਿਆ। ਪਰ ਬੀਤੀ ਰਾਤ ਸਾਡੇ ਇੱਥੇ ਦੋਸਤ ਮਿੱਤਰ ਨੇ, ਇਹਨਾਂ ਦੀ ਵਰਕਸ਼ਾਪ ਹੈ ਦੇਧਨਾ ਪਿੰਡ। ਇਹ ਦੇਧਨਾ ਘੱਗੇ ਤੋਂ ਪਟਿਆਲੇ ਵੱਲ ਨੂੰ ਸਮਾਣੇ ਨੂੰ ਜਾਈਏ ਤੇ ਰਸਤੇ ਵਿੱਚ ਪਿੰਡ ਪੈਂਦਾ ਹੈ, ਸੜਕ ਦੇ ਉੱਤੇ ਵਰਕਸ਼ਾਪ ਹੈ। ਇਹ ਮਿੱਠੂ ਟਰਾਲੀਆਂ ਵਾਲਾ ਨਾਂ ਦੇ ਜਿਹੜੀ ਦੁਕਾਨ ਹੈ, ਸ਼ਾਪ, ਵਰਕਸ਼ਾਪ ਹੈ, ਇੱਥੇ ਚੋਰੀ ਹੋਈ ਆ। ਚੋਰ ਵੱਲੋਂ ਇੱਥੋਂ ਜਿੰਨਾ ਵੀ ਸਮਾਨ ਚੱਕਿਆ ਗਿਆ, ਉਹ ਗੱਲਬਾਤ ਕਰਾਂਗੇ। ਪਰ ਗੱਲਬਾਤ ਇੱਥੇ ਇਹ ਆ ਜਾਂਦੀ ਹੈ ਵੀ ਕਦੋਂ ਪ੍ਰਸ਼ਾਸਨ ਕਦੋਂ ਜਾਗੂਗਾ, ਕਦੋਂ ਇਹ ਲੋਕਾਂ ਦੀ ਜਿਹੜੀ ਰੋਜ਼ ਲੁੱਟ ਹੁੰਦੀ ਹੈ, ਚੋਰੀਆਂ ਰਾਹੀਂ ਲੁੱਟ ਹੁੰਦੀ ਹੈ, ਉਹ ਕਦੋਂ ਬੰਦ ਹੋਊਗੀ। ਤੇ ਇਹ ਮੇਰਾ ਖਿਆਲ ਮੇਨ ਮਕਸਦ ਤਾਂ ਇਹਦੇ ਵਿੱਚ ਜਿਹੜੇ ਚੋਰ ਨੇ ਉਹ ਨਸ਼ੇ ਪੱਤੇ ਦੀ ਹੈ। ਹਰ ਰੋਜ਼ ਇਹ ਦੇਧਨਾ ਪਿੰਡ ਪਹਿਲਾਂ ਵੀ ਨਸ਼ੇ ਕਰਕੇ ਬਦਨਾਮ ਹੈ, ਇੱਥੇ ਨਸ਼ਾ ਵਿਕਦਾ ਹੈ, ਵੱਡੇ ਪੱਧਰ ਤੇ ਵਿਕਦਾ ਹੈ, ਪਰ ਪੁਲਿਸ ਨੇ ਕਈ ਵਾਰ ਕਾਰਵਾਈ ਕੀਤੀ ਪਰ ਕੋਈ ਹੱਲ ਨਹੀਂ ਹੋਇਆ। ਤੇ ਬੀਤੇ ਦਿਨ ਪਹਿਲਾਂ ਇੱਥੋਂ ਪਿੰਡ ਨੇੜੇ ਪਿੰਡ ਪ੍ਰੇਮ ਸਿੰਘ ਵਾਲਾ ਹੈ, ਉੱਥੇ ਚੋਰ ਫੜੇ ਗਏ। ਰਾਤ ਨੂੰ ਚੋਰੀ ਕਰਨ ਤੋਂ ਬਾਅਦ ਸਵੇਰੇ ਉਹ ਲੋਕਾਂ ਨੇ ਫੜ ਲਏ, ਪੁਲਿਸ ਦੇ ਹਵਾਲੇ ਕੀਤੇ ਨੇ। ਉਹ ਮੁੰਡੇ ਵੀ ਨਸ਼ੇ ਪੱਤੇ ਵਾਲੇ ਸੀਗੇ। ਗੱਲਬਾਤ ਕਰਦੇ ਹਾਂ ਕਿੰਨਾ ਸਮਾਨ ਚੋਰੀ ਹੋਇਆ ਤੇ ਕਿਵੇਂ ਜਿਹੜੀ ਗੱਲ ਵਾਪਰੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਬੋਲ ਦਿਓ ਵੀਰੇ।
ਨਾਮ ਮੇਰਾ ਮਿੱਠੂ ਰਾਮ ਹੈ ਜੀ, ਪਿੰਡ ਦੇਧਨਾ।
ਠੀਕ ਹੈ ਜੀ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਵਾਜ਼ ਸਰਕਾਰ ਤੱਕ ਪਹੁੰਚਾਓਗੇ।
ਜੀ ਵੀਰ।
ਜੋ ਕਿ ਹਰ ਰੋਜ਼ ਨਵੀਂ ਤੋਂ ਨਵੀਂ ਵਾਰਦਾਤ ਹੋ ਰਹੀ ਹੈ ਜੀ।
ਹਾਂਜੀ, ਹਾਂ ਹਾਂ। ਤੇ ਆਪਣੇ ਚੋਰੀ ਜਿਹੜੀ ਹੋਈ ਹੈ ਉਹ ਕਿੰਨੇ ਕੁ ਸਮਾਨ ਦੀ ਹੋਈ ਹੈ ਤੇ ਕਿਵੇਂ ਮੰਨ ਲਓ ਗੱਲਬਾਤ ਹੋਈ ਹੈ ਸਾਰੀ?
ਆਪਣੇ ਵੀਰ ਜੀ ਰੀੜਾਂ ਗਈਆਂ ਨੇ ਚਾਰ ਵੈਲਡਿੰਗ ਸੈੱਟ ਦੀਆਂ।
ਠੀਕ ਹੈ।
ਜੋ ਕਿ 75-75 ਫੁੱਟ ਲੰਮੀਆਂ ਨੇ ਜੀ। ਸਾਰਾ ਟੋਟਲ ਮਾਲ 300 ਫੁੱਟ ਵਾਂਗੂ ਹੋ ਗਿਆ ਜੀ।
ਠੀਕ ਹੈ।
ਜਿਹਦੇ ਵਿੱਚ ਕਿ ਤਾਂਬਾ ਹੁੰਦਾ ਹੈ।
ਠੀਕ ਹੈ।
ਜੇ ਆਪਾਂ ਅੱਜ ਹਿਸਾਬ ਲਾਈਏ, 13,000 ਦੀ ਇੱਕ ਰੀੜ ਬਣਦੀ ਹੈ ਜੀ। ਚਾਰ ਰੀੜਾਂ ਵਗ ਗਈਆਂ ਜੀ ਆਪਣੀਆਂ।
ਉਹ ਬਾਕੀ ਹੋਰ ਸਮਾਨ ਵੀ ਬਹੁਤ ਹੈ।
ਬਾਕੀ ਹੋਰ ਗ੍ਰਾਈਂਡਰ, ਕਟਰ ਜੀ, ਛੋਟਾ ਛੋਟਾ ਸਮਾਨ ਬਹੁਤ ਲੈ ਗਏ ਜੀ।
ਇਹ ਟੋਟਲ ਆਪਣਾ ਸਮਾਨ ਕਿੰਨੇ ਕੁ ਦਾ ਬਣਦਾ ਹੈ?
ਆਪਾਂ ਜੇ ਲਾਈਏ ਜੀ, ਲੱਖ ਸਵਾ ਲੱਖ ਰੁਪਈਆ ਤਾਂ ਆਮ ਜਿਹੀ ਗੱਲ ਹੈ ਜੀ, ਜੇ ਸਮਾਨ ਉਹ ਲੈਣ ਜਾਈਏ।
ਲੱਖ ਸਵਾ ਲੱਖ ਰੁਪਈਆ।
ਹਾਂ ਜੀ, ਹਾਂ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਪੁਲਿਸ ਕੋਲੇ ਸ਼ਿਕਾਇਤ
ਹਾਂ ਜੀ, ਪੁਲਿਸ ਕੋਲੇ ਅਸੀਂ ਮਤਲਬ ਕਿ ਰਿਪੋਰਟ ਦਰਜ ਕਰਾਈ ਹੈ।
ਠੀਕ ਹੈ।
ਉਹ ਪੈਰਵਾਈ ਕਰ ਰਹੇ ਨੇ।
ਠੀਕ ਹੈ।
ਪਰ ਅਜੇ ਕੋਈ ਇੰਨਾ ਠੋਸ ਹੱਲ ਨਹੀਂ ਹੋਇਆ ਜੀ।
ਹੱਲ ਨਹੀਂ ਹੋਇਆ ਹੈਗਾ।
ਹੱਲ ਨਹੀਂ ਹੋਇਆ ਜੀ ਅਜੇ। ਬਾਕੀ ਉਹ ਕਰਾਈ ਹੋਈ ਹੈ ਰਿਪੋਰਟ, ਅਜੇ ਕੁਛ ਰਿਜ਼ਲਟ ਸਹੀ ਨਹੀਂ ਆਇਆ ਵੀਰ ਜੀ।
ਜਦੋਂ ਆਏ ਨੇ, ਕਿੱਧਰੋਂ ਆਏ ਨੇ? ਸਾਹਮਣੇ ਗੇਟ ਤੋਂ ਆਏ ਨੇ ਜਾਂ ਕਿਤੋਂ ਹੋਰ ਲੰਘ ਕੇ ਆਏ ਨੇ ਉਹ? ਐ ਕੋਈ ਕੈਮਰੇ ਕੂਮਰੇ ਲੱਗੇ ਹੋਏ ਨੇ ਆਪਣੇ?
ਨਹੀਂ। ਹਾਂ ਜੀ ਹਾਂ, ਆਪਣੇ ਕੈਮਰੇ ਲੱਗੇ ਹੋਏ ਨੇ ਜੀ। ਉਹਨਾਂ ਨੇ ਪਹਿਲਾਂ ਗੱਡੀ ਅੱਗੇ ਲੈ ਗਏ, ਬੈਂਕ ਦੇ ਕੈਮਰੇ ਲੱਗੇ ਨੇ, ਕੋਈ ਸਾਡੇ ਲੱਗੇ ਨੇ। ਫਿਰ ਉਹ ਕੈਮਰਿਆਂ ਨੂੰ ਦੇਖ ਕੇ ਜੀ ਉਹਨਾਂ ਨੇ ਗੱਡੀ ਬੈਕ ਕੀਤੀ ਹੈ ਇੱਧਰ ਸਾਈਡ ਤੇ ਲਾ ਕੇ, ਫਿਰ ਸਾਡੇ ਕੰਧਾਂ ਉੱਤੋਂ ਦੀ ਮਤਲਬ ਕਿ ਟੱਪ ਕੇ ਅੰਦਰ ਦਾਖਲ ਹੋਏ ਨੇ ਜੀ ਸਾਡੀ ਫੈਕਟਰੀ 'ਚ, ਟਰਾਲੀਆਂ ਵਾਲੀ 'ਚ। ਤੇ ਅੰਦਰ ਆ ਕੇ ਉਹਨਾਂ ਨੇ ਜੀ ਫਿਰ ਵੈਲਡਿੰਗ ਸ਼ੈੱਡ ਦੀਆਂ ਰੀੜਾਂ ਕੱਟਣੀਆਂ ਸ਼ੁਰੂ ਕਰਤੀਆਂ ਜੀ। ਬਾਕੀ ਬੰਦੇ ਗੱਡੀ 'ਚ ਬੈਠੇ ਨੇ, ਇੱਕ ਬੰਦਾ ਉਹਨਾਂ ਦਾ ਰੁਮਾਲ ਬੰਨ੍ਹ ਕੇ ਆਂਦਾ, ਸਿਰ ਤੇ ਟੋਪੀ ਲਈ ਹੋਈ ਹੈ ਜੀ।
ਉਹ ਸਾਰੀਆਂ ਕਟਰ ਨਾਲ ਕੱਟ ਕੇ ਰੀੜਾਂ ਲੈ ਕੇ ਜਾਂਦਾ ਜੀ।
ਨੇੜੇ ਮਾੜਾ ਨੇੜੇ ਆ ਜਾਓ। ਹਾਂਜੀ, ਆ ਜਾਓ, ਨੇੜੇ ਆ ਜਾਓ। ਹੈਂ,
ਰੀੜਾਂ ਨੇ ਜਿਹੜੀਆਂ ਜੀ ਵੈਲਡਿੰਗ ਸੈੱਟ ਦੀਆਂ, ਉਹ ਕੱਟ ਕੇ ਲਿਜਾਂਦਾ ਜੀ, ਕੱਲੀ ਕੱਲੀ ਕਰਕੇ ਉਹ ਅੱਗੇ ਬੰਦਿਆਂ ਨੂੰ ਫੜਾਈ ਜਾਂਦਾ ਜੀ, ਉਹ ਗੱਡੀ 'ਚ ਰੱਖੀ ਜਾਂਦੇ ਨੇ ਜੀ।
ਅੱਛਾ, ਬੰਦਾ ਅੰਦਰ ਇੱਕੋ ਹੀ ਆਇਆ ਸੀ?
ਅੰਦਰ ਬੰਦਾ ਇੱਕੋ ਆਇਆ ਜੀ, ਬਾਕੀ ਗੱਡੀ 'ਚ ਬਾਹਰ ਬੈਠੇ ਨੇ ਜੀ।
ਗੱਡੀ 'ਚ ਬਾਹਰ ਬੈਠੇ ਸੀ। ਉਹ ਗੱਡੀ ਵਿੱਚ ਆ ਰਹੇ ਨੇ, ਮਤਲਬ ਕੈਮਰੇ 'ਚ ਆਉਂਦੇ ਨੇ ਉਹ?
ਹਾਂ, ਗੱਡੀ ਖੜੀ ਹੈ ਜੀ, ਕੈਮਰੇ 'ਚ ਆ ਰਹੀ ਹੈ, ਕੈਮਰੇ 'ਚ ਆ ਰਹੀ ਹੈ।
ਕੈਮਰੇ 'ਚ ਆ ਰਹੀ ਹੈ।
ਗੱਡੀ ਸਟਾਰਟ ਰੱਖੀ ਗਈ ਹੈ, ਮੂਹਰੋਂ ਲਾਈਟਾਂ ਲਾਈਆਂ ਗਈਆਂ ਨੇ ਤਾਂ ਕਿ ਗੱਡੀ ਦਾ ਨੰਬਰ ਹੈ ਜਿਹੜਾ ਉਹ ਕੈਮਰਿਆਂ ਦੇ ਵਿੱਚ ਨਾ ਆਵੇ ਜੀ।
ਉਹ ਦਿਖੇ ਨਾ, ਨਾ ਨਾ ਆਵੇ। ਜਿਹੜਾ ਬੰਦਾ ਅੰਦਰ ਆਇਆ ਉਹ ਮੋਨਾ ਸੀ ਜਾਂ ਉੱਪਰ ਬੰਨਿਆ ਸੀ ਕੋਈ, ਮਤਲਬ ਪਰਨਾ ਜਾਂ ਕਿਵੇਂ ਕਿਵੇਂ ਸੀ ਉਹ?
ਹਾਂਜੀ, ਉਹ ਵੀਰ ਜੀ ਲੰਮਾ ਸੀਗਾ ਮੁੰਡਾ ਤੇ ਸਿਰ 'ਤੇ ਲਈ ਹੋਈ ਹੈ ਉਹਨੇ ਕੈਪ, ਟੋਪੀ ਲਈ ਹੋਈ ਹੈ ਤੇ ਮੂੰਹ 'ਤੇ ਰੁਮਾਲ ਬੰਨੀ ਹੋਈ ਹੈ ਜੀ।
ਮੂੰਹ ਬੰਨਿਆ ਹੋਇਆ। ਅੱਛਾ,
ਯਾਨੀ ਕਿ ਉਹਦੀ ਕਲੀਅਰ ਕੋਈ ਪਛਾਣ ਨਹੀਂ ਆ ਰਹੀ, ਬਾਕੀ ਹਲਕੇ ਜਿਹੇ ਕੱਦ ਦਾ ਲੰਮਾ ਮੁੰਡਾ ਜੀ, ਸਿਰ 'ਤੇ ਟੋਪੀ ਲਈ ਹੋਈ ਹੈ ਜੀ ਉਹਨੇ।
ਠੀਕ ਹੈ। ਤੁਸੀਂ ਇਹ ਦੇਖ ਲਓ ਵੀ ਚੋਰਾਂ ਨੂੰ ਹੁਣ ਇਹ ਪਤਾ ਲੱਗ ਗਿਆ। ਪਹਿਲਾਂ ਇਹ ਹੁੰਦਾ ਸੀ ਵੀ ਚੋਰ ਕੈਮਰੇ ਲਾਏ ਹੁੰਦੇ ਸੀ, ਚੋਰ ਦੀ ਸ਼ਕਲ ਆ ਜਾਂਦੀ ਸੀ ਤੇ ਕਿਤੇ ਨਾ ਕਿਤੇ ਫੜੇ ਜਾਂਦੇ ਸੀ ਨਾ। ਹੁਣ ਇਹ ਹੋ ਗਿਆ, ਚੋਰਾਂ ਨੂੰ ਪਤਾ ਲੱਗ ਗਿਆ ਵੀ ਕੈਮਰੇ ਹਰ ਇੱਕ ਜਗ੍ਹਾ ਨੇ। ਅੱਜ ਹਰ ਇੱਕ ਦੁਕਾਨ 'ਚ, ਹਰ ਇੱਕ ਵਰਕਸ਼ਾਪ ਦੇ ਵਿੱਚ, ਘਰਾਂ 'ਚ ਕੈਮਰੇ ਲੱਗੇ ਹੋਏ ਨੇ।
ਮੂੰਹ ਢੱਕ ਲੈਂਦੇ ਨੇ ਜੀ।
ਬਸ ਉਹ ਮੂੰਹ ਢੱਕਦੇ ਨੇ ਤੇ ਆਪਣਾ ਹੁਲੀਆ ਚੇਂਜ ਕਰ ਲੈਂਦੇ ਨੇ, ਉਹ ਫੜੇ ਨਹੀਂ ਜਾਂਦੇ ਹੈਗੇ।
ਚੇਂਜ।
ਤੇ ਮੈਂ ਤੁਹਾਨੂੰ ਦਿਖਾਵਾਂਗਾ ਜੀ ਜਿੱਥੋਂ ਉਹਨਾਂ ਨੇ ਰੀੜਾਂ ਕੱਟੀਆਂ ਨੇ, ਉਹ ਵੀ ਮੇਰੇ ਨਾਲ ਦੇਖ ਸਕਦੇ ਹੋ ਤੁਸੀਂ ਜੀ।
ਅੱਜ ਆਪਾਂ ਦੇਖ ਲੈਂਦੇ ਹਾਂ।
ਸਭ ਤੋਂ ਪਹਿਲਾਂ ਜੀ ਜਿਹੜਾ ਚੋਰ ਹੈ ਉਹ ਇਸ ਜਗ੍ਹਾ 'ਤੇ ਆਇਆ ਜੀ। ਇਸ ਜਗ੍ਹਾ 'ਤੇ ਆ ਕੇ ਉਹਨਾਂ ਨੇ ਆਹ ਦੇਖੋ ਤਾਂਬੇ ਦੀਆਂ ਮੇਰੀਆਂ ਤਾਰਾਂ ਕੱਟੀਆਂ ਪਈਆਂ ਨੇ ਜੀ।
ਠੀਕ ਹੈ।
ਇਹ ਜਿਹੜੇ ਨੇ ਇਹ ਕੱਟ ਕੇ ਛੱਡ ਗਏ।
ਇਹ ਦੋਸਤੋ ਤੁਹਾਨੂੰ ਦੱਸ ਦਈਏ ਵੀ ਇਹਦੇ ਵਿੱਚ ਜਿਹੜੀ ਲੀਡ ਹੁੰਦੀ ਹੈ, ਤਾਂਬਾ ਹੁੰਦਾ ਜੀ ਨਾ?
ਆਹ ਦੇਖੋ ਜੀ, ਤਾਂਬਾ
ਤਾਂਬਾ
ਤਾਂਬਾ ਜੀ ਸਾਰਾ।
ਹੁੰਦਾ ਜੀ, ਤਾਂਬਾ ਹੁੰਦਾ।
ਹੁੰਦਾ। ਠੀਕ ਹੈ।
ਇਹ ਹੋਲਡਰ ਕੱਟ ਕੇ ਛੱਡ ਜਾਂਦੇ ਨੇ ਜੀ, ਤਾਰਾਂ ਲੈ ਜਾਂਦੇ ਨੇ।
ਤਾਰਾਂ ਦੇ।
ਦੇਖੋ, ਹੋਲਡਰ ਨਹੀਂ ਲੈ ਕੇ ਗਏ ਹਨਾ? ਦੇਖੋ, ਹੋਲਡਰ
ਹੋਲਡਰ ਨਹੀਂ ਲੈ ਕੇ ਜਾਂਦੇ।
ਹਾਂਜੀ ਹਾਂ,
ਨਹੀਂ ਲੈ ਕੇ ਗਏ, ਸਿਰਫ
ਆਹ ਦੇਖੋ,
ਹੋਲਡਰ ਕੰਮ ਦਾ
ਉਹ ਚੀਜ਼ ਲੈ ਕੇ ਗਏ ਜਿਹੜੀ ਆ।
ਕੀਮਤੀ ਹੈ ਜੀ।
ਹਾਂ ਇਹ ਦੇਖੋ ਜੀ।
ਹਾਂ, ਦੋ ਹੋਲਡਰ ਦੇਖੋ ਐਵੇਂ ਐਵੇਂ ਪਏ ਨੇ, ਮਤਲਬ ਤਾਰਾਂ ਵੱਢ ਕੇ ਲੈ ਗਏ ਉਹ।
ਤੇ ਜਿਹੜੀ ਇਹਨਾਂ ਨੂੰ ਰੀੜ ਹੈ ਜੀ, ਉਹ 75-75 ਫੁੱਟ ਦੀ ਰੀੜ ਹੈ ਜੀ, ਦੋਨਾਂ ਦੀ ਲੱਗੀ ਹੋਈ। ਤੇ ਇਸ ਤਰ੍ਹਾਂ ਹੀ ਆਪਾਂ ਹੋਰ ਗੱਲ ਕਰੀਏ, ਬਖਸ਼ੀਸ਼ ਕਪੈਨ ਵਾਲੇ ਹੋ ਗਏ ਤੇ ਪ੍ਰਿੰਸ ਕਪੈਨ ਵਾਲਾ ਬਿੱਟੂ ਹੋ ਗਿਆ ਜੀ, ਉਹਦੀਆਂ ਵੀ ਰੀੜਾਂ ਇਸੇ ਢੰਗ ਨਾਲ ਜਿਹੜੀਆਂ ਨੇ ਉਹ ਵੀ ਗਈਆਂ ਨੇ ਜੀ, ਉਹਨਾਂ ਦੀ ਵੀ ਗਈਆਂ ਨੇ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਉਹਨਾਂ ਦੇ ਵੀ ਇਹੀ ਗਈਆਂ ਨੇ।
ਬਖਸ਼ੀਸ਼ ਕਪੈਨ ਵਾਲੇ ਆਪਣੇ ਘੱਗੇ ਤੋਂ ਤੇ ਬਾਈ ਬਿੱਟੂ ਪ੍ਰਿੰਸ ਵਾਲੇ ਜੀ, ਮੇਰੀ ਗੱਲ ਹੋਈ ਹੈ ਉਹਨਾਂ ਨਾਲ ਵੀ, ਉਹਨਾਂ ਦੀਆਂ ਰੀੜਾਂ ਵੀ ਜੀ ਇਸੇ ਤਰ੍ਹਾਂ ਜੋ ਇਹੀ ਚੋਰ ਮੇਰੇ ਹਿਸਾਬ 'ਚ ਵੀ ਲੈ ਕੇ ਗਏ ਨੇ ਜੀ।
ਠੀਕ ਹੈ, ਉਹੀ ਹੋਣਗੇ ਜਿਹੜੇ ਉਹਨਾਂ ਨੂੰ ਪਤਾ ਵੀ ਇਹ ਲੀਡ
ਹਾਂ ਜੀ, ਇਹੀ ਹੋਣਗੇ ਜੀ।
ਹਾਂਜੀ ਬਿਲਕੁਲ।
ਇੱਥੋਂ ਇੱਥੇ ਪਈ ਆ ਜਾਂ ਇਹਦਾ ਕੀ ਹੱਲ ਹਨਾ, ਹਰ ਇੱਕ ਚੀਜ਼ ਦਾ ਪਤਾ ਉਹਨਾਂ ਨੂੰ।
ਅੱਛਾ ਦੇਖੋ ਜੀ, ਇਹ ਜਿਹੜੇ ਆਉਂਦੇ ਨੇ ਬੰਦੇ, ਇੱਕ ਗੱਲ ਹੈ ਇਹਨਾਂ 'ਚ, ਇਹ ਹੋਲਡਰ ਨਹੀਂ ਲਿਜਾਂਦੇ, ਇਹ ਇੱਥੋਂ ਕੱਟਦੇ ਨੇ ਜੜ 'ਚੋਂ।
ਹਾਂ, ਮੈਂ ਉਹੀ ਕਹਿ ਰਿਹਾ।
ਹੂੰ।
ਬਾਕੀ ਇਹਨਾਂ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਵੀ ਚੋਰੀ ਕਰਨ ਆਏ ਹੋ ਯਾਰ, ਥੋੜ੍ਹੀ ਜਿਹੀ ਛੱਡ ਤਾਂ ਜਾਓ, ਵੀ ਅਸੀਂ ਇਹਦੇ
ਹਾਂ, ਦੇਖੋ, 2 ਫੁੱਟ ਤਾਂ ਛੱਡ ਦਿਓ ਹੋਰ,
ਹਾਂ,
ਨਾਲ ਹੈ ਜਿਹੜੀ ਹੋਰ ਜੋੜ ਲਈਏ ਜੀ, ਵੀ ਅਸੀਂ ਜੋੜ ਕੇ ਆਪਦਾ
ਜੋੜ ਤਾਂ ਲਈਏ।
ਜੋੜਨ ਜੋਗਾ ਵੀ ਨਹੀਂ ਛੱਡਦੇ।
ਕੰਮ ਤਾਂ ਚਲਾ ਲਈਏ ਜੀ।
ਦੇਖੋ
ਹੋਲਡਰ ਬੇਕਾਰ ਜਾਂਦਾ ਹੈ।
ਹਾਂ, ਇਹ ਸਾਡਾ ਦੇਖੋ ਵੀਰ ਜੀ ਹੋਲਡਰ ਵੀ ਬੇਕਾਰ ਵਗ ਗਿਆ।
ਦੇਖੋ ਬਾਈ ਹੋਰੀ ਹਨਾ ਕਿਵੇਂ ਮਿੱਠੂ ਹੋਰੀ ਕਹਿ ਰਹੇ ਨੇ,
ਹੋਲਡਰ ਵੀ ਬੇਕਾਰ ਹੈ।
ਜਿਵੇਂ ਜਿਵੇਂ ਮਤਲਬ ਬਾਈ ਹੁਣ ਅੱਕਿਆ ਹੋਇਆ ਵਿਚਾਰਾ ਕੀ ਕਹੇ ਨਾ, ਜਿਵੇਂ ਮੋਟਰਾਂ ਤੋਂ ਤਾਰ ਚੋਰੀ ਕਰਦੇ ਨੇ ਚੋਰ ਤੇ ਉੱਥੇ ਨਾ ਟੋਟਾ ਛੱਡ ਦਿੰਦੇ ਨੇ ਇੰਨਾ ਕੁ
ਹਾਂ ਜੀ ਹਾਂ,
ਬਿਲਕੁਲ, ਜੋੜ ਲੈਂਦੇ ਨੇ ਜੀ।
ਹਨਾ, ਵੀ ਉਹ ਵੀ ਕਿਸਾਨ ਵੀ ਜੋੜ ਲੈਣਾ ਹਨਾ, ਇਮਾਨਦਾਰ ਚੋਰ ਹੋ ਗਏ।
ਜੋੜ ਲੈਣਗੇ।
ਹੁਣ ਬਾਈ ਕਹਿੰਦਾ ਵੀ ਹੋਲਡਰ ਨੂੰ ਹੱਟ ਕੇ ਹੁਣ ਇਹਦੇ ਵਿੱਚ ਇਹ ਇੱਥੋਂ ਇੱਥੇ ਛੱਡ ਜਾਂਦੇ ਤਾਂ ਸਾਡੇ ਇਹ ਕੰਮ ਆ ਜਾਂਦੀ। ਤੁਸੀਂ ਇਹ ਦੇਖ ਲਓ,
ਅੱਛਾ, ਅਸੀਂ ਅੱਗੇ ਨੂੰ ਵੀ ਬਾਈ ਇਹ ਚੋਰਾਂ ਨੂੰ ਬੇਨਤੀ ਕਰਦੇ ਹਾਂ ਵੀ ਬਾਈ ਥੋੜ੍ਹੀ ਜਿਹੀ ਛੱਡ ਜਾਇਆ ਕਰੋ, ਵੀ ਤਾਂ ਜੋ ਅਸੀਂ ਅੱਗੇ ਜੋੜ ਕੇ ਕੋਈ ਹੋਰ ਕੰਮ ਤਾਂ ਚਲਾ ਲਈਏ ਬਾਈ ਜੀ।
ਛੱਡ ਜਾ ਕਰੋ ਕੰਮ ਦਾ।
ਆਏ ਹੋਲਡਰ ਵੀ ਬੇਕਾਰ ਹੋ ਗਿਆ, ਤਾਰ ਵੀ ਵਗ ਗਈ।
ਹੁਣ ਹੋਰ ਵੀ ਮੈਂ ਤੁਹਾਨੂੰ ਇਹ ਤੋਂ ਬਿਨਾਂ ਵੀ ਦਿਖਾਵਾਂਗਾ ਜਿਹੜੇ ਕੱਟੇ ਨੇ। ਉਰਾਂ ਆਓ ਜੀ।
ਆ ਜਾਓ,
ਇੱਥੋਂ ਜਿਵੇਂ ਗ੍ਰਾਈਂਡਰ, ਮਤਲਬ ਕਿ ਛੋਟੇ ਸੰਦ ਨੇ, ਹਾਂ ਉਹ ਵੀ ਸਭ ਲੈ ਗਏ ਜੀ ਚੱਕ ਕੇ, ਉਹ ਆਹ ਸਾਰੀ ਚੀਜ਼ ਵਿਹਲੀ ਕਰਕੇ ਮਗਰੋਂ।
ਇੱਥੋਂ ਲੈ ਕੇ ਚੱਕਿਓ।
ਬਾਕੀ ਇੱਥੇ ਹੀ ਪਏ ਹੁੰਦੇ ਨੇ ਜੀ, ਆਹ ਅਲਮਾਰੀ 'ਚ ਵੀ ਹੁੰਦੇ ਨੇ, ਉਹ ਵੀ ਲੈ ਗਏ ਜੀ।
ਅੱਛਾ ਅੱਛਾ,
ਇਸ ਤੋਂ ਇਲਾਵਾ ਮੈਂ ਹੋਰ ਦਿਖਾਵਾਂਗਾ ਤੁਹਾਨੂੰ।
ਅੱਛਾ।
ਤੇ ਆਹ ਦੇਖੋ ਜੀ, ਇਹ ਵੀ ਉਹੀ ਚੀਜ਼ ਹੈ ਜੀ, ਆਹ ਦੇਖੋ।
ਹਾਂ, ਇਹ ਸਿੱਟ ਗਏ, ਇੱਥੇ ਪਿਆ।
ਇਹ ਦੇਖੋ, ਉਹ ਵੈਲਡਿੰਗ ਸੈੱਟ ਹੈ ਜੀ, ਉਹਦੀਆਂ ਵੀ ਰੀੜਾਂ ਹੀ ਕੱਟੀਆਂ ਗਈਆਂ ਨੇ।
ਇੱਕ ਆ ਪਿਆ।
ਇਹ ਤੋਂ ਅੱਗੇ ਹੋਰ ਆਵਾਂਗੇ। ਇਹ
ਆ ਇੱਕ ਆ, ਇਹ ਚੌਥਾ ਜੀ ਇਹ।
ਚੌਥਾ।
ਇਹ ਚਾਰ ਵੈਲਡਿੰਗ ਸੈੱਟਾਂ ਦੇ ਆਪਣਾ ਲੀਡਾਂ ਦੇ ਜਿਹੜੇ ਰੀਡ ਨਹੀਂ ਸੀਗੀਆਂ, ਉਹ ਚਾਰ ਸੀਗੇ।
300 ਫੁੱਟ ਹੋ ਗਿਆ ਤਾਂਬਾ।
ਦੋ ਦੋ ਲੱਗੇ ਹੁੰਦੇ ਨੇ ਨਾ?
ਹਾਂ ਜੀ, ਹਾਂ।
ਇਹ ਇੱਕ ਸੈੱਟ ਤੇ ਦੋ ਨੇ, 22 ਕੋਲ ਸੈੱਟ ਦੋ ਨੇ, ਚਾਰ ਸੀਗੇ, ਚਾਰੇ ਲੈ ਗਏ ਉਹ।
ਇੱਕ ਸਾਈਡ ਤੇ 75 ਫੁੱਟ ਰੀੜ ਹੈ ਜੀ ਇਹ ਲੱਗੀ ਹੋਈ।
ਠੀਕ ਹੈ।
ਹਾਂ, ਔਰ ਦੇਖੋ, ਇਹ ਵੀ ਜੜ ਚੋਂ ਕੱਟੇ ਗਏ ਨੇ।
ਇਹ ਵੀ ਜੜ ਚੋਂ ਕੱਟੇ।
ਜਿਹੜੀ ਗੱਲ ਆਪਾਂ ਪਹਿਲਾਂ ਕਰਕੇ ਹਟੇ ਆ, ਸੇਮ ਉਸੇ ਤਰ੍ਹਾਂ ਜੜ ਚੋਂ ਕੱਟਦੇ ਨੇ ਜੀ, ਵੀ ਇਹ ਸਾਡੇ ਕਿਸੇ ਕੰਮ ਦਾ ਨਹੀਂ ਰਿਹਾ ਜੀ ਇਹ ਵੀ।
ਕੰਮ ਦਾ ਨਹੀਂ ਰਿਹਾ। ਇਹ ਫਿਰ ਇਹਦੇ ਵਿੱਚ ਤਾਰ ਲੱਗਦੀ ਨਹੀਂ, ਫਿਰ ਇਹ ਉੱਤਰ ਕੇ ਨਹੀਂ ਲੱਗਦਾ ਕੁਛ, ਲੱਗ ਨਹੀਂ ਜਾਊਗਾ ਇਹ?
ਇਹ ਤਾਂ ਵੀਰ ਜੀ ਹੁਣ ਬੇਕਾਰ ਹੀ ਹੋ ਗਿਆ, ਇਹ ਤਾਂ ਨਵਾਂ ਹੀ ਲਾਣਾ ਪਊਗਾ, ਇਹ ਤਾਂ ਖਰਾਬ ਹੀ ਹੋ ਗਿਆ ਜੀ।
ਤੁਸੀਂ ਬਾਈ ਵੀ ਸਾਡੇ ਨਾਲ ਨੇ, ਬਾਈ ਆਜੋ।
ਹਾਂਜੀ।
ਤੁਸੀਂ ਨਾਮ ਬੋਲ ਦਿਓ ਜੀ।
ਮੈਂ ਕੁਲਦੀਪ ਸ਼ਰਮਾ ਸਰ।
ਕੀ ਕੀ ਦੇਖਦੇ ਹੋ ਵੀ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਹੈ ਜਾਂ ਇਹ ਹੱਲ ਕਿਉਂ ਨਹੀਂ ਹੋ ਰਿਹਾ ਜਾਂ ਇਹਦਾ ਕੀ ਹੱਲ ਹੋਣਾ ਚਾਹੀਦਾ? ਤੁਹਾਡਾ ਹੱਲ ਕੀ ਦੇਖਦੇ ਹੋ, ਕੀ ਹੱਲ ਹੈ ਇਹਦਾ?
ਸਭ ਤੋਂ ਪਹਿਲਾਂ ਵਿੱਕੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ। ਮੈਂ ਦੇਖਦਾ ਤੁਸੀਂ ਬਹੁਤ ਸਾਰੇ ਜਿਹੜੇ ਕਰੰਟ ਇਸ਼ੂਜ਼ ਨੇ, ਮੁੱਦੇ ਨੇ, ਚਾਹੇ ਨਸ਼ਿਆਂ ਦੇ ਖਿਲਾਫ ਹੈ, ਤੁਸੀਂ ਹਮੇਸ਼ਾ ਉਹ ਘੱਗਾ ਪਾਤੜਾਂ ਸਮਾਣਾ ਏਰੀਏ ਦੇ ਵਿੱਚ ਆਵਾਜ਼ ਚੁੱਕਦੇ ਹੋ।
ਹਾਂਜੀ, ਬਿਲਕੁਲ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਇਸ ਪਾਸੇ ਨੂੰ ਸੰਘਰਸ਼ ਕਰ ਰਹੇ ਹੋ।
ਧੰਨਵਾਦ ਜੀ।
ਹਾਂਜੀ, ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਪੁਲਿਸ ਪ੍ਰਸ਼ਾਸਨ ਦੀ ਨਲਾਇਕੀ ਹੈ ਜਾਂ ਕੀ ਕਮੀ ਹੈ ਵੀ ਇਹਨਾਂ ਨੂੰ ਠੱਲ ਨਹੀਂ ਪੈ ਰਹੀ।
ਕੀ ਹੱਲ ਹੋਣਾ ਚਾਹੀਦਾ?
ਤੇ ਦੇਖੋ, ਮੇਨ ਜਿਹੜੀ ਗੱਲ ਹੈ ਵੀ ਜਿਹੜਾ ਇਹ ਏਰੀਆ ਹੈ, ਇਹ ਟੋਟਲੀ ਸੈਂਸਿਟਿਵ ਏਰੀਆ ਹੈ, ਕਿਉਂਕਿ ਇਹਦੇ ਬਿਲਕੁਲ ਨਾਲ ਇੱਕ ਬੈਂਕ ਪੈ ਗਿਆ, ਨਾਲ ਉੱਥੇ ATM ਲੱਗਿਆ ਜਿਹੜਾ 24 ਆਵਰਸ ਖੁੱਲ੍ਹਾ ਹੈ। ਤੁਸੀਂ ਦੇਖੋ ਵੀ ਇਹੋ ਜਿਹੇ ਏਰੀਏ ਦੇ ਵਿੱਚ ਤਾਂ ਪੁਲਿਸ ਨੂੰ ਵੈਸੇ ਹੀ ਪੂਰੀ ਮੁਸਤੈਦੀ ਦੇ ਨਾਲ ਕੰਮ ਕਰਨਾ ਚਾਹੀਦਾ ਹੈ। ਜਿਹੜਾ ਇਹ ਚੋਰ ਜਦੋਂ ਆਏ ਤੇ ਇੱਕ ਦਿਨ ਬਾਅਦ ਜਦੋਂ ਇਹਨਾਂ ਨੇ ਸ਼ੱਕ ਦੇ ਆਧਾਰ ਤੇ ਉਹਨਾਂ ਬੰਦਿਆਂ ਨੂੰ ਕਾਬੂ ਕੀਤਾ ਵੀ ਹੋ ਸਕਦਾ ਸਾਡੀ ਚੋਰੀ ਇਹਨਾਂ ਨੇ ਕੀਤੀ ਹੋਵੇ।
ਠੀਕ ਹੈ।
ਤੇ ਉਹ ਪੁਲਿਸ ਨੂੰ ਇਤਲਾਹ ਦੇ ਕੇ ਉਹਨਾਂ ਨੂੰ ਉੱਥੇ ਮਤਲਬ ਪੁਲਿਸ ਸਟੇਸ਼ਨ ਦੇ ਵਿੱਚ ਇਹਨਾਂ ਨੇ ਫੜਾਇਆ, ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਅਸੀਂ ਤਾਂ ਇੱਥੇ ਚਿੱਟਾ ਲੈਣ ਲਈ ਆਏ ਸੀ, ਚੋਰੀ ਕਰਨ ਲਈ ਨਹੀਂ ਆਏ।
ਨੇੜੇ ਨੂੰ ਆ ਜਾਓ ਥੋੜ੍ਹਾ ਜਿਹਾ।
ਇਹ ਸ਼ਬਦ ਉਹਨਾਂ ਨੇ ਯੂਜ਼ ਕੀਤੇ। ਜਦੋਂ ਸਰੇਆਮ ਕੋਈ ਬੰਦਾ ਇਹ ਕਹਿ ਰਿਹਾ ਵੀ ਅਸੀਂ ਤਾਂ ਇੱਥੇ ਚਿੱਟਾ ਲੈਣ ਲਈ ਆਏ ਹਾਂ, ਤਾਂ ਹਾਂ, ਤਾਂ ਆਪਣਾ ਸ਼ੱਕ ਹੈ ਜਿਹੜਾ ਉਹ ਹੋਰ ਵੱਧ ਜਾਂਦਾ ਹੈ। ਤੇ ਪੁਲਿਸ ਸਾਨੂੰ ਇਹ ਕਹਿ ਰਹੀ ਹੈ ਵੀ ਇਹਨਾਂ ਦਾ ਜਿਹੜਾ ਪ੍ਰੋਪਰ ਸਾਨੂੰ ਪਛਾਣ ਨਹੀਂ ਹੈ, ਆਇਡੈਂਟੀਫਿਕੇਸ਼ਨ ਨਹੀਂ ਹੈ ਇਹਨਾਂ ਦੀ।
ਤੁਸੀਂ ਮਾੜਾ ਜਿਹਾ ਸਮਝਾਓ ਵੀ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਬੰਦੇ ਸ਼ੱਕ ਦੇ ਆਧਾਰ ਤੇ ਫੜੇ ਵੀ ਉਹ ਰਾਤ ਨੂੰ ਇੱਥੇ ਆਏ ਸੀਗੇ।
ਹਾਂਜੀ।
ਵੀ ਉਹ ਬੰਦੇ ਕਹਿੰਦੇ ਸੀ ਆਏ ਤਾਂ ਜ਼ਰੂਰ ਸੀ ਪਰ ਨਸ਼ਾ ਲੈਣ ਆਏ ਸੀ।
ਹਾਂ, ਨਹੀਂ, ਅਗਲੇ ਦਿਨ ਜਦੋਂ ਫੜੇ ਨੇ, ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇੱਥੇ ਕੀ ਕਰਦੇ ਫਿਰਦੇ ਹੋ, ਮਰੂਤੀ ਗੱਡੀ ਸੀ ਉਹਨਾਂ ਦੇ ਕੋਲ।
ਅਗਲੇ ਦਿਨ ਆਏ ਸੀ ਜੀ।
ਠੀਕ ਹੈ।
ਨੈਕਸਟ ਡੇ ਜਦੋਂ ਇਹਨਾਂ ਨੇ ਸ਼ੱਕ ਦੇ ਆਧਾਰ ਤੇ ਉਹਨਾਂ ਨੂੰ ਕਾਬੂ ਕੀਤਾ, ਤਾਂ ਉਹ ਕਹਿੰਦੇ ਵੀ ਅਸੀਂ ਚੋਰੀ ਕਰਨ ਨਹੀਂ ਆਏ, ਅਸੀਂ ਤਾਂ ਇੱਥੇ ਨਸ਼ਾ ਲੈਣ ਲਈ ਆਏ ਹਾਂ।
ਠੀਕ ਹੈ। ਨਸ਼ਾ ਲੈਣ ਆਏ। ਕੀ ਬਾਤ ਹੈ।
ਇਹ ਜਿਹੜਾ ਪਿੰਡ ਹੈ ਦੇਖੋ, ਬੜੀ ਵੱਡੀ ਹੱਬ ਹੈ, ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੈ।
ਹਾਂ, ਪਹਿਲਾਂ ਖਬਰਾਂ ਬਹੁਤ ਲਾਈਆਂ ਨੇ ਪਰ ਕੋਈ ਹੱਲ
ਹਾਂਜੀ, ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਸਾਰਿਆਂ ਨੂੰ ਰਲ ਮਿਲ ਕੇ, ਸਰਕਾਰ ਨੂੰ ਵੀ, ਸਾਨੂੰ ਵੀ, ਸਮਾਜ ਸੇਵੀ ਸੰਸਥਾਵਾਂ ਨੂੰ ਵੀ ਰਲ ਮਿਲ ਕੇ, ਜਿਹੜਾ ਸਮੱਸਿਆ ਸਰਕਾਰ ਦੇ ਸਾਹਮਣੇ ਵੀ ਚੁਣੌਤੀ ਹੈ, ਸਾਰਿਆਂ ਦੇ ਸਾਹਮਣੇ ਚੁਣੌਤੀ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਇਹਦਾ ਹੱਲ ਕਰਨਾ ਚਾਹੀਦਾ। ਜਿਹੜੀਆਂ ਚੋਰੀ ਦੀਆਂ ਵਾਰਦਾਤਾਂ ਨੇ, ਤਾਂ ਇਹ ਇੱਥੇ ਹੋਈ, ਦੋ ਵਰਕਸ਼ਾਪਾਂ ਤੁਹਾਨੂੰ ਦੱਸਿਆ ਬਖਸ਼ੀਸ਼ ਕੰਬਾਈਨ ਵਾਲਿਆਂ ਦੇ, ਬਿੱਟੂ ਦੇ ਹੋਈ। ਤੇ ਕੁਝ ਸਮਾਂ ਪਹਿਲਾਂ ਇਹ ਸਾਹਮਣੇ ਇੱਕ ਕਰਿਆਨੇ ਦੀ ਦੁਕਾਨ ਹੈ, ਇੱਥੋਂ ਵੀ ਪੈਸੇ ਲੈ ਕੇ ਗਏ, ਸਰੇਆਮ ਪੈਸੇ ਲੈ ਗਏ ਸੀ।
ਮਤਲਬ ਰੋਜ਼।
ਤੇ ਆਹ ਸਾਹਮਣੇ ਇੱਕ ਘਰ ਹੈ, ਇੱਥੋਂ ਵੀ ਇੱਕ ਦਿਨ ਸਿਲੰਡਰ ਸਰੇਆਮ ਖੋਹ ਕੇ ਲੈ ਗਏ। ਮਤਲਬ ਜਿਹੜੇ ਲੁਟੇਰੇ ਨੇ ਉਹ ਬੇਖੌਫ ਨੇ, ਉਹਨਾਂ ਨੂੰ ਖੌਫ ਨਹੀਂ। ਦੇਖੋ, ਹੱਲ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਮੁਸਤੈਦ ਹੋਣਾ ਚਾਹੀਦਾ ਹੈ ਤੇ ਇੱਥੇ ਗਸ਼ਤ ਵਧਾਉਣੀ ਚਾਹੀਦੀ ਹੈ ਰਾਤ ਨੂੰ। ਜਿਵੇਂ ਰਾਤ ਦੇ ਸਮੇਂ 'ਚ ਚੋਰੀ ਹੋਈ ਤਾਂ ਇੱਕ ਥੋੜ੍ਹੇ ਦਿਨ ਪਹਿਲਾਂ ਹੀ ਇੱਥੋਂ ਇੱਕ ਮੋਟਰਸਾਈਕਲ ਸਰੇਆਮ ਲੈ ਗਏ। ਇੱਕ ਮੁੰਡਾ ਸਾਡੇ ਪਿੰਡ ਦਾ ਹੀ ਦੁੱਧ ਦਾ ਕੰਮ ਕਰਦਾ ਹੈ, ਉਹ ਬਾਹਰ ਖੜ੍ਹਾ ਕੇ ਅੰਦਰ ਕੋਈ ਪੈਸੇ ਪੂਸੇ ਲੈਣ ਗਿਆ, ਨਾਲ ਦੀ ਨਾਲ ਉਹ ਮੋਟਰਸਾਈਕਲ ਸੀ ਜਿਹੜਾ ਉਹ ਗਾਇਬ ਹੋ ਗਿਆ। ਇਸ ਤਰ੍ਹਾਂ ਦੀਆਂ ਤਾਂ ਬਹੁਤ ਸਾਰੀਆਂ ਨੇ। ਇਹਦਾ ਮੇਨ ਜਿਹੜਾ ਮੈਂ ਕਾਰਨ ਸਮਝਦਾ ਉਹ ਨਸ਼ਾ ਹੈ, ਕਿਉਂਕਿ ਉਹਨਾਂ ਨੂੰ ਘਰਾਂ ਦੇ ਵਿੱਚੋਂ ਪੈਸੇ ਨਹੀਂ ਮਿਲਦੇ ਨਸ਼ੇ ਨੂੰ ਖਰੀਦਣ ਵਾਸਤੇ। ਤੇ ਨਸ਼ੇ ਦਾ ਹੱਬ ਦੇਧਨਾ ਦੇ ਵਿੱਚ ਹੈ। ਇੱਥੋਂ ਨਸ਼ਾ ਖਰੀਦਣ ਵਾਸਤੇ ਨੇੜੇ ਤੇੜਿਓਂ ਹੀ ਉਹ ਚੋਰੀ ਕਰਦੇ ਨੇ, ਓਨੇ ਕੁ ਪੈਸੇ ਇਕੱਠੇ ਕਰਦੇ ਨੇ, ਨਸ਼ਾ ਲੈ ਜਾਂਦੇ ਨੇ। ਮੈਂ ਤਾਂ ਕਾਰਨ ਇਹ ਸਮਝਦਾ ਕਿ ਸਭ ਤੋਂ ਵੱਡਾ ਕਾਰਨ ਨਸ਼ਾ ਹੈ।
ਹੱਲ ਕੀ ਸੋਚਦੇ?
ਹੱਲ ਇਹ ਹੈ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਲਾਮਬੰਦ ਹੋਣਾ ਚਾਹੀਦਾ ਜੀ, ਤੇ ਪੁਲਿਸ ਨੂੰ ਆਪਣੀ ਡਿਊਟੀ ਹੈ ਜਿਹੜੀ ਪੂਰੀ ਕਰਨੀ ਚਾਹੀਦੀ ਹੈ। ਤੇ ਮੈਂ ਤਾਂ ਚਾਹੁੰਦਾ ਵੀ ਇੱਥੇ ਦਿਨ ਦੇ ਵਿੱਚ ਵੀ, ਬੜੀ ਪੁਰਾਣੀ ਮੰਗ ਹੈ, ਇੱਥੇ ਐਸਐਸਪੀ ਸਾਹਿਬ ਵੀ ਆਏ ਸੀ, ਅਸੀਂ ਇੱਕ ਹੀ ਮੰਗ ਰੱਖੀ ਸੀ ਵੀ ਇੱਕ ਦੋ ਪੁਲਿਸ ਵਾਲਾ ਜੇ ਇੱਥੇ ਆਪਾਂ ਬਿਠਾ ਦਈਏ। ਤੇ ਸ਼ੁਰੂ 'ਚ ਸੰਘਰਸ਼ ਕਰਿਆ ਸੰਦੀਪ ਸਾਂਬਰੇ ਹੋਰ, ਠੀਕ ਹੈ, ਇਹ ਸਾਰੇ ਮੁੰਡਿਆਂ ਨੇ ਰਲ ਮਿਲ ਕੇ ਪੂਰਾ ਸੰਘਰਸ਼ ਕੀਤਾ ਇਹਨਾਂ ਨੇ।
ਹੱਲ ਹੋਇਆ ਨਹੀਂ।
ਹਾਂ, ਜਿਹੜਾ ਸਾਡਾ ਕਲੱਬ ਹੈ ਮੀਰੀ ਪੀਰੀ ਸਪੋਰਟਸ ਕਲੱਬ, ਉਹ ਵੀ ਮਤਲਬ ਨਸ਼ਿਆਂ ਦੇ ਖਿਲਾਫ ਹੈ, ਖੇਡਾਂ ਕਰਾਉਂਦੇ ਆ, ਬਹੁਤ ਵੱਡਾ ਨਾਮ ਹੈ। ਪਰ ਮੈਂ ਸਮਝਦਾ ਵੀ ਸਾਡੇ ਜਿਹੜਾ ਇੰਨੇ ਚੰਗੇ ਕੰਮ ਕਰਨ ਦੇ ਬਾਵਜੂਦ ਸਾਡੇ ਤੇ ਇੱਕ ਕਲੰਕ ਹੈ ਜਿਹੜਾ ਇਹ ਲੱਗਿਆ ਹੋਇਆ ਕੋਹੜ ਨਸ਼ਿਆਂ ਵਾਲਾ, ਇਹਨੂੰ ਦੂਰ ਕਰਨ ਦੀ ਲੋੜ ਹੈ। ਤੇ ਪੁਲਿਸ ਪ੍ਰਸ਼ਾਸਨ ਨੂੰ ਮੈਂ ਸੋਚਦਾ ਵੀ ਥੋੜ੍ਹਾ ਜਿਹਾ ਹੋਰ ਮੁਸਤੈਦੀ ਨਾਲ ਕੰਮ ਕਰਨਾ ਚਾਹੀਦਾ ਹੈ। ਤਾਂ ਇੱਥੇ ਜੇ ਇੱਕ ਗਸ਼ਤ ਹੋ ਜੇ ਰਾਤ ਨੂੰ 2-3 ਘੰਟੇ ਪੁਲਿਸ ਪਾਰਟੀ ਆਵੇ, ਤਾਂ ਮੈਂ ਸੋਚਦਾ ਥੋੜ੍ਹਾ ਜਿਹਾ ਫਰਕ ਪੈ ਸਕਦਾ ਹੈ, ਕਿਉਂਕਿ ਜਿਹੜਾ ਕੋਈ ਵੀ ਸਮੱਸਿਆ ਦਾ ਹੱਲ ਹੈ ਉਹ ਡਰ ਨਾਲ ਦੂਰ ਹੁੰਦਾ ਹੈ। ਜਦੋਂ ਤੱਕ ਇਹ ਲੁਟੇਰਿਆਂ ਦੇ ਮਨਾਂ ਦੇ ਵਿੱਚ ਡਰ ਨਹੀਂ ਪੈਦਾ ਹੁੰਦਾ, ਖੌਫ ਨਹੀਂ ਪੈਦਾ ਹੁੰਦਾ, ਇਹ ਤਾਂ ਬੇਖੌਫ ਨੇ ਜੀ, ਸਰੇਆਮ ਹਰ ਰੋਜ਼ ਇਹ ਡਕੈਤੀਆਂ ਕਰਦੇ ਨੇ।
ਬਾਈ ਕੁਲਦੀਪ ਨੇ ਗੱਲ ਦੱਸੀ ਹੈ ਵੀ ਡਰ, ਖੌਫ। ਇੱਥੇ ਮੈਂ ਥੋੜ੍ਹੀ ਜਿਹੀ ਗੱਲ ਕਰਨਾ ਚਾਹੁੰਦਾ। ਮੈਂ ਤਕਰੀਬਨ ਆਪਣੇ ਇਲਾਕੇ ਦੇ ਵਿੱਚ ਹੋਈਆਂ ਚੋਰੀਆਂ ਦੀ ਮੈਂ ਖਬਰ ਲਾਉਂਦਾ ਰਹਿੰਦਾ, ਹੈ ਨਾ? ਪਰ ਗੱਲ ਇਹ ਹੈ, ਬਾਈ ਨੇ ਕਿਹਾ ਡਰ, ਉਹ ਡਰ ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦੇ ਵਿੱਚ ਤਾਂ ਮੇਰੇ ਖਿਆਲ ਪੈਦਾ ਨਹੀਂ ਹੋ ਸਕਦਾ। ਕੋਈ ਭਾਵੇਂ ਇਸ ਗੱਲ ਨੂੰ ਮੰਨੇ ਭਾਵੇਂ ਨਾ ਮੰਨੇ, ਉਹ ਵੱਖਰੀ ਗੱਲ ਆ। ਪਰ ਇੱਥੇ ਡਰ ਦੀ ਗੱਲ ਕੀਤੀ ਹੈ ਬਾਈ ਕੁਲਦੀਪ ਨੇ। ਜਿੰਨਾ ਟਾਈਮ ਜਿੱਥੇ ਜਾ ਕੇ ਉਹ ਮਾਲ ਵਿਕਦਾ ਹੈ, ਜਿਹੜੇ ਕਬਾੜੀਏ ਨੂੰ ਵੇਚਿਆ ਜਾਂਦਾ ਹੈ, ਜੇ ਉਹ ਕਬਾੜੀਏ ਤੇ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਵੀ ਤੁਸੀਂ ਇਹ ਚੋਰੀ ਦਾ ਮਾਲ ਜਦੋਂ ਖਰੀਦਦੇ ਹੋ, ਉਹਨਾਂ ਤੇ ਵੱਡੀ ਕਾਰਵਾਈ ਕੀਤੀ ਜਾਵੇ, ਉਹਨਾਂ ਦੇ ਵਿੱਚ ਖੌਫ ਨਹੀਂ ਪੈਦਾ ਹੁੰਦਾ, ਸਮਾਨ ਵਿਕੂਗਾ ਨਹੀਂ ਤੇ ਚੋਰੀ ਨਹੀਂ ਹੋਊਗਾ। ਠੀਕ ਹੈ, ਹੁਣ ਜਦੋਂ ਮੋਟਰਾਂ ਤੋਂ ਤਾਰ ਚੋਰੀ ਹੁੰਦੀ ਹੈ, ਇੱਥੇ ਹੋਰ ਕੀਮਤੀ ਸਮਾਨ ਬਹੁਤ ਪਿਆ ਸੀ ਖੇਤਾਂ ਦੇ ਵਿੱਚ, ਸਟਾਰਟਰ 10-10 ਹਜ਼ਾਰ ਦੇ ਪਏ ਨੇ, ਉਹ ਨਹੀਂ ਚੋਰੀ ਹੁੰਦੇ। ਸਟਾਰਟਰ ਕੱਢ ਕੇ ਲੈ ਜਾਓ, 10,000 ਦਾ ਸਟਾਰਟਰ ਹੈ, ਪਰ ਨਾ ਤਾਰ ਲੈ ਕੇ ਉਹ ਤਾਂਬਾ ਵਿਕਦਾ ਹੈ?
ਉਹ ਤਾਂਬਾ ਹੀ ਚੋਰੀ ਕਰਦੇ ਜਿਹੜੇ ਮੇਰੇ ਸੰਦ ਗਏ ਨੇ ਜੀ, ਸਾਰੇ ਤਾਂਬੇ ਵਾਲੇ ਗਏ ਨੇ।
ਤਾਂਬੇ ਵਾਲੇ ਗਏ ਨੇ ਜੀ?
ਤਾਂਬੇ ਵਾਲੇ ਗਏ ਨੇ।
ਇਹੀ ਗੱਲ ਹੈ, ਤਾਂਬੇ ਵਾਲੀ ਚੋਰੀ ਹੋ ਰਹੇ ਨੇ। ਪਰ ਜੇ ਵੀਰੇ ਤੁਸੀਂ ਹੁਣ ਇੱਥੇ ਕੰਮ ਕਰਦੇ ਹੋ, ਜੇ ਤੁਸੀਂ ਲੋਕਾਂ ਤੋਂ ਲੋਹੇ ਚੋਰੀ ਦਾ ਲੈਣ ਲੱਗ ਜਾਓ ਇੱਕ ਦਿਨ ਦੋ ਦਿਨ, ਜੇ ਤੁਹਾਨੂੰ ਪੁਲਿਸ ਕਿਤੇ ਨਾ ਕਿਤੇ ਤੇ ਪਹੁੰਚੇ ਤਾਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਨਾ।
ਬਿਲਕੁਲ ਜੀ।
ਜਿੱਥੇ ਤਾਂਬਾ ਵਿਕ ਰਿਹਾ ਹੈ, ਜਿੱਥੇ ਕਬਾੜੀਏ ਕੋਲ ਵਿਕਦਾ ਹੈ, ਜੇ ਉਹਦੇ ਖਿਲਾਫ ਸਖਤ ਕਾਰਵਾਈ ਹੋਵੇ। ਜਿੰਨੇ ਪੰਜਾਬ 'ਚ ਕਬਾੜੀਏ ਨੇ, ਵੀ ਜੇ ਕੋਈ ਇਵੇਂ ਦਾ ਕੋਈ ਬੰਦਾ ਆਉਂਦਾ, ਉਹਦੀ ਡਿਟੇਲ ਲਿਖੀ ਜਾਵੇ ਕਿੱਥੋਂ ਕਿੱਥੋਂ।
ਦੇਖੋ ਜੀ, ਜਿਹੜਾ ਚੋਰੀ ਦਾ ਮਾਲ ਲੈ ਰਿਹਾ ਹੈ, ਉਹ ਵੀ ਅੱਧ ਦਾ ਚੋਰ ਹੈ।
ਹਾਂ, ਉਹਦੇ ਵੀ ਬਰਾਬਰ ਕਾਰਵਾਈ।
ਚੋਰ ਪੂਰਾ ਜੀ।
ਉਹ ਬਰਾਬਰ ਚੋਰ ਹੈ ਜੀ।
ਉਹ ਚੋਰ ਆ ਪੂਰਾ।
ਹਾਂ, ਆਪਾਂ ਤਾਂ ਕਹਾਂਗੇ ਵੀ ਜਿਹੜਾ ਚੋਰੀ ਦਾ ਮਾਲ ਲੈਂਦਾ, ਕਿਸੇ ਨੂੰ ਵੀ ਲੈਣਾ ਨਹੀਂ ਚਾਹੀਦਾ। ਉਹ ਅੱਧ ਦਾ ਚੋਰ ਹੋ ਜਾਂਦਾ ਨਾਲ।
ਬਿਲਕੁਲ ਬਿਲਕੁਲ ਬਿਲਕੁਲ। ਇਹ ਬਾਈ ਉਹਨਾਂ ਨੇ ਸਾਰੀ ਗੱਲਬਾਤ ਦੱਸੀ ਹੈ ਵੀ ਕਿਵੇਂ ਚੋਰੀ ਹੋਈ ਹੈ, ਪਰ ਪ੍ਰਸ਼ਾਸਨ ਤੋਂ ਵੀ ਮੰਗ ਹੈ, ਪੁਲਿਸ ਤੋਂ ਵੀ ਮੰਗ ਹੈ ਵੀ ਇਹਦੇ ਵੱਲ ਧਿਆਨ ਦਿੱਤਾ ਜਾਵੇ, ਜਿਹੜੇ ਚੋਰ ਨੇ ਉਹ ਵੀ ਫੜੇ ਜਾਣ ਤੇ ਜਿਹੜੇ ਚੋਰ ਜਿੱਥੇ ਜਾ ਕੇ ਮਾਲ ਵੇਚਦੇ ਨੇ ਉਹਨਾਂ ਨੂੰ ਵੀ ਫੜਿਆ ਜਾਵੇ। ਤੁਸੀਂ ਦੇਖ ਰਹੇ ਸੀ GPS Punjabi, ਮੈਂ ਵਿਕਰਮਜੀਤ ਸਿੰਘ ਬਾਜਵਾ ਦੇਧਨਾ। ਧੰਨਵਾਦ।
Thank you.